ਐਂਟੀ ਗੈਂਗਸਟਰ ਫੋਰਸ ਦੇ ਏਆਈਜੀ ਗੁਰਮੀਤ ਸਿੰਘ ਚੌਹਾਨ ਅਤੇ ਏਆਈਜੀ ਸੰਦੀਪ ਗੋਇਲ ਨੇ ਮੋਹਾਲੀ ਦੇ ਸੈਕਟਰ ਸਤੱਤਰ ਵਿੱਚ ਪੈਂਦੇ ਖੂਫੀਆ ਹੈੱਡਕੁਆਰਟਰ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਫਿਰੋਜ਼ਪੁਰ ਤੀਰੇ ਕਤਲ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਮਹਾਰਾਸ਼ਟਰ ਦੇ ਸ਼ੂਟਰਾਂ ਅਤੇ ਏਜੀਟੀਐਫ ਨਾਲ ਹੋਈ ਗੋਲੀਬਾਰੀ ਮਗਰੋਂ ਗ੍ਰਿਫਤਾਰ ਕੀਤੇ ਗਏ ਗੈਂਗਸਟਰਾਂ ਅਤੇ ਉਹਨਾਂ ਪਾਸੋਂ ਬਰਾਮਦ ਕੀਤੇ ਗਏ ਹਥਿਆਰਾਂ ਅਤੇ ਹੋਰ ਇਤਰਾਜ਼ਯੋਗ ਸਮੱਗਰੀ ਦੀ ਬਰਾਮਦਗੀ ਦੇ ਵੇਰਵੇ ਸਾਂਝੇ ਕੀਤੇ।
ਹੁਣ ਸੈਂਟਰਲ ਏਜੰਸੀਜ਼ ਹੈਗੀਆਂ, ਹੁਣ ਤੱਕ ਅਸੀਂ ਕੋਈ ਅਹ, ਮਤਲਬ ਅਹ, ਜਿਸ ਤਰ੍ਹਾਂ ਇੰਟਰਸਟੇਟ ਅਸੀਂ ਜਿਹੜੀ ਆਪਰੇਸ਼ਨਸ ਕੀਤੇ ਨੇ, they have been quite successful. ਅਸੀਂ ਅਹ, ਬਿਹਾਰ, ਮਹਾਰਾਸ਼ਟਰ, ਮੱਧਿਆ ਪ੍ਰਦੇਸ਼, ਉੱਤਰਾਖੰਡ, ਵੈਸਟ ਬੰਗਾਲ, ਇੰਡੋ ਨੇਪਾਲ ਬਾਰਡਰ ਤੋਂ ਵੀ ਅਸੀਂ ਅਕਿਊਜ਼ਡ ਫੜ ਕੇ ਲੈ ਕੇ ਆਏ ਹੋਏ ਹੈਗੇ ਆ।
ਉਹਨਾਂ ਨੇ ਉੱਥੋਂ ਕੋਈ ਲੋਕਲ ਟੈਕਸੀ ਹਾਇਰ ਕੀਤੀ ਤੇ ਜਦੋਂ ਹੀ ਉਹਨਾਂ ਨੇ ਮੂਵਮੈਂਟ ਸ਼ੁਰੂ ਕੀਤੀ ਤਾਂ ਅਸੀਂ ਜਿਹੜੀ ਹੈਗੀ ਐਡੀਸ਼ਨਲ ਡੀਜੀ ਸਾਹਿਬ ਨੇ, ਏਜੀਟੀਐਫ ਮਿਸਟਰ ਬਾਨ, ਉਹਨਾਂ ਨੇ ਸ਼ੇਅਰ ਕੀਤੀ ਹੈ ਇਨਫੋਰਮੇਸ਼ਨ ਮਹਾਰਾਸ਼ਟਰ ਪੁਲਿਸ ਦੇ ਸੰਭਾ ਸ਼ਿਵਾ ਨਗਰ ਦੇ ਜਿਹੜੇ ਜਿਹੜਾ ਡਿਸਟ੍ਰਿਕਟ ਔਰੰਗਾਬਾਦ ਹੈ, ਉਹਨਾਂ ਦੇ ਕਮਿਸ਼ਨਰ ਪੁਲਿਸ ਨਾਲ, ਤੇ ਇੱਕ ਲੋਕੇਸ਼ਨ ਦੇਖ ਕੇ, ਜਿੱਥੇ ਸਟ੍ਰੈਟੇਜਿਕ ਲੋਕੇਸ਼ਨ ਦੇਖ ਕੇ ਜਿਹੜੀ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਐਕਸਪ੍ਰੈਸਵੇ ਹੈ, ਉਹਦੇ ਤੇ ਉਹਨਾਂ ਨੂੰ ਜਿਹੜੀ ਗੱਡੀ ਨੂੰ ਰੋਕਿਆ ਗਿਆ, ਇੰਟਰਸੈਪਟ ਕੀਤਾ ਗਿਆ ਤੇ ਇੰਟਰਸੈਪਟ ਕਰਕੇ ਉਹਨਾਂ ਦੇ ਵਿੱਚੋਂ ਜਿਹੜੇ ਹੈਗੇ ਨੇ ਛੇ ਜਿਹੜੇ ਅਕਿਊਜ਼ਡ ਇਨਕਲੂਡ ਤੇ ਪਲੱਸ ਇੱਕ ਡਰਾਈਵਰ ਜਿਹੜੇ ਉੱਥੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ।
ਸੀਆਈਏ ਸਟਾਫ ਮੋਹਾਲੀ ਵੱਲੋਂ ਸਮਾਜ ਵਿਰੋਧੀ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੌਰਾਨ ਦੋ ਕਥਿਤ ਮੁਲਜ਼ਮਾਂ ਨੂੰ ਨਾਜਾਇਜ਼ ਹਥਿਆਰਾਂ ਤੇ ਗੋਲੀ ਸਿੱਕੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਸੀਆਈਏ ਸਟਾਫ ਦੀ ਪੁਲਿਸ ਪਾਰਟੀ ਵੱਲੋਂ ਜਦੋਂ ਏਅਰਪੋਰਟ ਚੌਂਕ ਤੇ ਨਾਕਾ ਲਗਾਇਆ ਗਿਆ ਸੀ ਤਾਂ ਉਹਨਾਂ ਨੂੰ ਸੂਹ ਮਿਲੀ ਕਿ ਬਰਨਾਲਾ ਦੇ ਰਹਿਣ ਵਾਲੇ ਏਵਨਪ੍ਰੀਤ ਸਿੰਘ ਅਤੇ ਸੰਦੀਪ ਸਿੰਘ ਉਰਫ ਮਿੰਟੂ, ਜਿਨ੍ਹਾਂ ਤੇ ਪਹਿਲਾਂ ਹੀ ਲੜਾਈ ਝਗੜੇ ਦੇ ਕਈ ਮੁਕੱਦਮੇ ਦਰਜ ਨੇ, ਨਾਜਾਇਜ਼ ਅਸਲੇ ਸਣੇ ਇੱਕ ਨਿੱਜੀ ਕਾਰ ਵਿੱਚ ਕਿਸੇ ਦੋਸਤ ਦੀ ਉਡੀਕ ਕਰ ਰਹੇ ਨੇ। ਮੁਸਤੈਦ ਪੁਲਿਸ ਪਾਰਟੀ ਨੇ ਫੌਰੀ ਰੇਡ ਕਰਕੇ ਉਹਨਾਂ ਨੂੰ ਨਾਜਾਇਜ਼ ਹਥਿਆਰਾਂ ਸਮੇਤ ਕਾਬੂ ਕਰ ਲਿਆ ਹੈ।